ਜਿਹੜੇ ਪਾਣੀ ਦੇ ਨਾਲ ਮਾਰੇ ਗਏ ਆ, ਉਹ ਚਾਹੇ ਜਾਨਵਰ ਆ, ਚਾਹੇ ਉਹ ਇਨਸਾਨ ਆ, ਜਿਹੜੇ ਪਾਣੀ ਦੀ ਲਪੇਟ 'ਚ ਆਏ ਆ, ਉਹਨੂੰ ਕੁਝ ਸੰਸਥਾਵਾਂ ਨੇ ਜਾਂ ਸਰਕਾਰਾਂ ਨੇ ਉਹਨਾਂ ਨੂੰ ਕੁਝ ਰਾਹਤ ਦੀ ਮਦਦ ਕੀਤੀ ਆ। ਪਰ ਸਰਕਾਰਾਂ ਨੇ ਇਹ ਗੱਲ ਨਹੀਂ ਕਹੀ ਵੀ ਜਿਹੜੇ ਇਹਨਾਂ ਹਾਲਾਤਾਂ ਨੂੰ ਸੰਭਾਲਦਿਆਂ ਹੋਇਆਂ ਜਿਨ੍ਹਾਂ ਨੇ ਸ਼ਹੀਦੀਆਂ ਦਿੱਤੀਆਂ ਜਾਂ ਜਿਹੜੇ ਲੋਕ ਫੱਟੜ ਹੋ ਗਏ ਆ, ਉਹਨਾਂ ਵਾਸਤੇ ਸਰਕਾਰਾਂ ਨੇ ਕੁਝ ਨਹੀਂ ਬੋਲਿਆ। ਉਹਨਾਂ ਲਈ ਅਸੀਂ ਆਪੇ ਹੀ ਨੌਜਵਾਨ ਉਹਨਾਂ ਪਰਿਵਾਰਾਂ ਦੀ, ਉਹਨਾਂ ਨੌਜਵਾਨਾਂ ਦੀ ਵੀ ਬਾਂਹ ਫੜਾਂਗੇ, ਉਹਨਾਂ ਦਾ ਵੀ ਨਾਲ ਸਾਥ ਦਿਆਂਗੇ, ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ, ਉਹਨਾਂ ਬੱਚਿਆਂ ਨਾਲ ਖੜਾਂਗੇ ਜਿਨ੍ਹਾਂ ਨੇ ਪੰਜਾਬ ਦੇ ਇਸ ਮੁਸ਼ਕਲ ਭਰੇ ਦੌਰ ਦੇ ਵਿੱਚ ਆਪਣੀਆਂ ਜਾਨਾਂ ਦੀ ਨਾ ਪਰਵਾਹ ਕਰਦਿਆਂ ਸ਼ਹੀਦੀਆਂ ਵੀ ਦਿੱਤੀਆਂ ਤੇ ਆਪਣੀਆਂ ਸਰੀਰਾਂ ਦੇ ਨੁਕਸਾਨ ਵੀ ਕਰਾਏ। ਕਿਸੇ ਦਾ ਐਕਸੀਡੈਂਟ ਹੋ ਗਿਆ, ਲੱਤਾਂ ਟੁੱਟ ਗਈਆਂ, ਕਿਸੇ ਦੀਆਂ ਬਾਹਾਂ ਟੁੱਟ ਗਈਆਂ, ਕਿਸੇ ਦਾ ਕਿਸੇ ਪੱਧਰ ਤੇ ਨੁਕਸਾਨ ਹੋ ਗਿਆ, ਜਿਵੇਂ ਸੇਵਾ ਕਰਦੇ ਐਕਸੀਡੈਂਟ ਹੋ ਗਿਆ ਰਸਤੇ 'ਚ, ਉਹਦਾ ਸੱਟ ਲੱਗ ਗਈ, ਕਿਸੇ ਦੀ ਉੱਥੇ ਪਾਣੀ 'ਚ ਕਿਸੇ ਨੂੰ ਬਚਾਉਂਦਿਆਂ ਜਾਨ ਚਲੀ ਗਈ, ਰੁੜ ਗਿਆ, ਇਹਨਾਂ ਲੋਕਾਂ ਨੂੰ ਐਡ ਨਹੀਂ ਕੀਤਾ।
ਜਾਨ ਚਲੀ ਗਈ।
ਅਸੀਂ ਇਹਨਾਂ ਲੋਕਾਂ ਦੇ ਨਾਲ ਵੀ ਖੜੇ ਜਿਨ੍ਹਾਂ ਨੇ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ ਆਪਣੀ ਜਾਨਾਂ ਤੱਕ ਲਾ ਦਿੱਤੀਆਂ, ਆਪਣੇ ਸਰੀਰਾਂ ਦੀ ਪਰਵਾਹ ਨਹੀਂ ਕੀਤੀ। ਉਹਨਾਂ ਦੇ ਘਰ ਵੀ ਉਹਨਾਂ ਦੇ ਮਾਤਾ ਪਿਤਾ ਬਜ਼ੁਰਗ ਹੈਗੇ, ਉਹਨਾਂ ਦੇ ਘਰ ਵੀ ਬੱਚੇ ਹੈਗੇ, ਉਹਨਾਂ ਦੇ ਘਰ ਵੀ ਭੈਣਾਂ ਹੈਗੀਆਂ, ਉਹਨਾਂ ਦੇ ਘਰ ਵੀ ਧੀਆਂ ਹੈਗੀਆਂ ਸੀ। ਅਸੀਂ ਉਹਨਾਂ ਦੇ ਨਾਲ ਵੀ ਖੜੇ ਹਾਂ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਵਿੱਚ ਆਪਣਾ ਯੋਗਦਾਨ ਪਾਇਆ ਇਸ ਮੁਸ਼ਕਲ ਦੀ ਘੜੀ ਦੇ ਵਿੱਚ। ਪੰਜਾਬ ਦੇ ਇਸ ਮੁਸ਼ਕਲ ਦੇ ਟਾਈਮ ਦੇ ਵਿੱਚ ਆ ਕੇ ਉਹਨਾਂ ਨੇ ਆਪਣੇ ਵੱਡੀ ਸੇਵਾ ਕੀ ਨਿਭਾਈ, ਜਿਹੜੀ ਉਹਦੀ ਅਸੀਂ ਸ਼ਲਾਘਾ ਵੀ ਕਰਦੇ ਹਾਂ ਤੇ ਉਸ ਸੇਵਾ ਨੂੰ ਸਲਾਮ ਵੀ ਕਰਦੇ ਹਾਂ, ਉਸ ਸੇਵਾ ਨੂੰ ਸਿਰ ਝੁਕਾਉਂਦੇ।